ਇੱਥੇ ਰਹਿੰਦੇ ਹੋਏ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਜਿਹੜਾ ਹੋ ਗਿਆ?
ਸੱਤ ਸਾਲ ਹੋ ਗਏ। ਘਰਦੇ ਨਹੀਂ ਮੈਨੂੰ ਛੱਡ ਕੇ ਗਿਆ, ਮੈਂ ਆਪ ਆਇਆ ਸੀਗਾ, ਕਿਉਂਕਿ ਮੈਨੂੰ ਕੋਈ ਇਹੋ ਜਿਹੀ ਮਜਬੂਰੀ ਨਹੀਂ ਸੀ, ਕਿਉਂਕਿ ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਬੱਚੇ ਬਾਹਰ ਸੀ, ਵੈਲ ਐਸਟੈਬਲਿਸ਼ ਸੀਗਾ।
ਹੂੰ।
ਸਿਰਫ ਔਰ ਸਿਰਫ ਇਸ ਤਰ੍ਹਾਂ ਹੋਇਆ ਕਿ ਮੈਂ ਇਕੱਲਾ ਆਪਣੇ ਆਪ ਨੂੰ ਅਲੋਨ ਫੀਲ ਕਰ ਰਿਹਾ ਸੀ ਔਰ ਇਕੱਲਾ ਮੈਂ ਜ਼ਿੰਦਗੀ ਜੀਣੀ ਮੈਨੂੰ ਔਖੀ ਲੱਗਦੀ ਸੀ।
ਜੀ।
ਮੈਂ ਸਾਰੀ ਉਮਰ ਟੀਚਿੰਗ ਹੀ ਕੀਤੀ ਹੈ।
ਹੂੰ।
ਇੱਥੇ ਆਉਣ ਤੋਂ ਬਾਅਦ ਫਿਰ ਮੈਨੂੰ ਮਤਲਬ ਇੱਥੇ ਟੀਚਿੰਗ ਦੇ ਵਿੱਚ ਫਿਰ ਮੈਂ ਇਹਨਾਂ ਦਾ ਆਪਣਾ ਸਕੂਲ ਆਸ਼ਰਮ ਦਾ, ਉਹ ਸਕੂਲ ਦੇ ਵਿੱਚ ਪੜ੍ਹਾਉਣ ਲੱਗ ਪਿਆ।
ਹੂੰ। ਹੂੰ।
ਪੜ੍ਹਾਉਣ ਦੇ ਨਾਲ ਮੈਨੂੰ ਬਹੁਤ ਮੇਰੀ ਲਾਈਫ ਇੱਥੇ ਫਸਟ ਕਲਾਸ ਚੱਲ ਰਹੀ। ਇੱਥੇ ਰਹਿ ਕੇ ਸੇਵਾ ਕਰਨੀ ਸਿੱਖੀ, ਇਨਸਾਨੀਅਤ ਦੀ ਸੇਵਾ ਕਰਨੀ ਸੀ ਜਿੰਨੀ ਜਾ
ਮੈਥ ਅਤੇ ਸਾਇੰਸ ਦੋਨੇ ਹੀ ਬੜੇ ਔਖੇ ਲੱਗਦੇ। ਕਈ ਨੂੰ ਸਾਇੰਸ ਦੇ ਵਿੱਚ ਇੰਟਰਸਟ ਹੁੰਦਾ, ਕਈ ਨੂੰ ਮੈਥ ਦੇ ਵਿੱਚ ਇੰਟਰਸਟ ਹੁੰਦਾ।
All subject are easy, it is teacher ਲਈ ਹੈ ਕਿ teacher ਮੋਟੀਵੇਸ਼ਨ ਕਿੱਦਾਂ ਕਰਦਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਸੁਦਰਸ਼ਨ ਸਿੰਘ ਜੀ ਮੌਜੂਦ ਨੇ, ਜੋ ਕਿ ਸੱਤ ਸਾਲ ਤੋਂ ਜਿਹੜੀ ਹੈ ਫ੍ਰੀ ਸੇਵਾ ਕਰ ਰਹੇ। ਸੇਵਾ ਕਰਨ ਦਾ ਉਹਨਾਂ ਦਾ ਜਿਹੜਾ ਅੰਦਾਜ਼ ਹੈ ਥੋੜ੍ਹਾ ਅਲੱਗ ਹੈ, ਕਿਉਂਕਿ ਉਹ ਬੱਚਿਆਂ ਨੂੰ ਜਿਹੜਾ ਫ੍ਰੀ ਦੇ ਵਿੱਚ ਜਿਹੜਾ ਹੈ ਮੈਥ ਅਤੇ ਸਾਇੰਸ ਪੜ੍ਹਾਉਂਦੇ ਨੇ। ਪਹਿਲਾਂ ਉਹ teacher ਸੀਗੇ ਕਪੂਰਥਲਾ ਦੇ ਵਿੱਚ ਅਤੇ ਇਸ ਦੇ ਨਾਲ ਜਿਹੜੇ ਨੇ ਉਹਨਾਂ ਦੇ ਘਰਦਿਆਂ ਦੀ ਜਿਹੜੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਬੱਚੇ ਜਿਹੜੇ ਬਾਹਰ ਚਲ ਜਾਂਦੇ ਨੇ ਅਤੇ ਉਹ ਨਿਸ਼ਕਾਮ ਆਸ਼ਰਮ ਜਿਹੜੇ ਪਹੁੰਚ ਜਾਂਦੇ ਨੇ। ਅਤੇ ਸਾਰੀ ਗੱਲਬਾਤ ਕਰਦੇ ਹਾਂ ਅਤੇ ਪੁੱਛਦੇ ਹਾਂ ਕਿ ਟੀਚਿੰਗ ਜਿਹੜੀ ਆ ਪਹਿਲਾਂ ਤੋਂ ਕਰਦੇ ਸੀਗੇ ਕਿ ਇੱਥੇ ਆ ਕੇ ਕਰਨ ਲੱਗੇ, ਹੋਰ ਕੀ ਕੀ ਕਰਦੇ ਸੀਗੇ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਸਰ, ਸਤਿ ਸ਼੍ਰੀ ਅਕਾਲ ਜੀ।
Thank you ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੋ?
ਹਾਂਜੀ ਹਾਂਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿਹੜੇ ਈਅਰ ਦੇ ਵਿੱਚ ਤੁਸੀਂ ਰਿਟਾਇਰ ਹੋਏ, ਕਿੱਦਾਂ ਨਿਸ਼ਕਾਮ ਆਸ਼ਰਮ ਪਹੁੰਚੇ, ਕੀ ਜਰੀਆ ਬਣਿਆ, ਘਰਦੇ ਕਿਵੇਂ ਤੁਹਾਨੂੰ ਛੱਡ ਗਏ?
ਇਸ ਤਰ੍ਹਾਂ ਸੀ, ਘਰਦੇ ਨਹੀਂ ਮੈਨੂੰ ਛੱਡ ਕੇ ਗਿਆ, ਮੈਂ ਆਪ ਆਇਆ ਸੀਗਾ, ਕਿਉਂਕਿ ਮੈਨੂੰ ਕੋਈ ਇਹੋ ਜਿਹੀ ਮਜਬੂਰੀ ਨਹੀਂ ਸੀ ਮੇਰੇ, ਕਿਉਂਕਿ ਮੈਂ ਵੈਲ ਐਸਟੈਬਲਿਸ਼ ਸੀਗਾ।
ਜੀ। ਜੀ। ਹੂੰ।
ਸਿਰਫ ਔਰ ਸਿਰਫ ਇਸ ਤਰ੍ਹਾਂ ਹੋਇਆ ਕਿ ਮੈਂ ਇਕੱਲਾ ਆਪਣੇ ਆਪ ਨੂੰ ਅਲੋਨ ਫੀਲ ਕਰ ਰਿਹਾ ਸੀ ਔਰ ਇਕੱਲਾ ਮੈਂ ਜ਼ਿੰਦਗੀ ਜੀਣੀ ਮੈਨੂੰ ਔਖੀ ਲੱਗਦੀ ਸੀ, ਕਿਉਂਕਿ ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਬੱਚੇ ਬਾਹਰ ਸੀ ਔਰ ਮੇਰਾ ਇੱਕ ਦੋਸਤ ਸੀ, ਉਹਦੀ ਕਿਸੇ ਟਾਈਮ 'ਤੇ ਉਹਦੀ ਭੂਆ ਇਸ ਆਸ਼ਰਮ 'ਚ ਰਹੀ ਸੀ, ਤੋ ਉਹ ਇਹਨਾਂ ਦੀ ਸੇਵਾ ਤੋਂ ਬਹੁਤ ਸੈਟਿਸਫਾਈਡ ਸੀ।
ਜੀ। ਜੀ। ਹੂੰ। ਜੀ। ਹੂੰ।
ਉਹਨਾਂ ਨੇ ਇੱਥੇ ਮੈਨੂੰ ਇਹ ਦੱਸਿਆ ਕਿ ਉਸ ਤੋਂ ਬਾਅਦ ਮੇਰਾ ਟੀਚਿੰਗ ਮੇਰਾ ਪ੍ਰੋਫੈਸ਼ਨ ਆ, ਮੇਰਾ ਸ਼ੌਕ ਆ, ਮੈਂ ਸਾਰੀ ਉਮਰ ਟੀਚਿੰਗ ਹੀ ਕੀਤੀ ਹੈ।
ਹੂੰ। ਹੂੰ। ਹੂੰ।
ਇੱਥੇ ਆਉਣ ਤੋਂ ਬਾਅਦ ਫਿਰ ਮੈਨੂੰ ਮਤਲਬ ਇੱਥੇ ਟੀਚਿੰਗ ਦੇ ਵਿੱਚ ਫਿਰ ਮੈਂ ਇਹਨਾਂ ਦਾ ਆਪਣਾ ਸਕੂਲ ਆਸ਼ਰਮ ਦਾ, ਉਹ ਸਕੂਲ ਦੇ ਵਿੱਚ ਪੜ੍ਹਾਉਣ ਲੱਗ ਪਿਆ।
ਹੂੰ। ਹੂੰ।
ਪੜ੍ਹਾਉਣ ਦੇ ਨਾਲ ਮੈਨੂੰ ਬਹੁਤ ਮੇਰੀ ਲਾਈਫ ਇੱਥੇ ਫਸਟ ਕਲਾਸ ਚੱਲ ਰਹੀ ਹੈ।
ਮਤਲਬ ਇੱਥੇ ਮਤਲਬ ਕਿ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਬਿਲਕੁਲ ਫ੍ਰੀ ਕਰਦੇ ਹੋ, ਕੋਈ ਪੈਸਾ ਵਗੈਰਾ ਤਾਂ ਨਹੀਂ?
ਹਾਂਜੀ। ਨਹੀਂ ਨਹੀਂ, ਕੋਈ ਪੈਸਾ ਨਹੀਂ ਲੈ ਰਹੇ।
ਅੱਛਾ, ਕਿਹੜੇ ਸਟੈਂਡਰਡ ਤੱਕ ਜਿਹੜੇ ਬੱਚੇ ਨੂੰ ਪੜ੍ਹਾਉਂਦੇ ਹੋ?
ਮੈਂ ਟੈਂਥ ਤੱਕ ਜੀ, ਕਿਉਂਕਿ ਇਹਨਾਂ ਦਾ ਸਕੂਲ ਹੀ ਟੈਂਥ ਸਟੈਂਡਰਡ ਤੱਕ।
ਟੈਂਥ ਤੱਕ ਸਾਰੇ ਬੱਚੇ ਨੂੰ? ਟੈਂਥ ਸਟੈਂਡਰਡ ਤੱਕ। ਤਾਂ ਪਹਿਲਾਂ ਜਦੋਂ ਤੁਸੀਂ ਮਤਲਬ ਰਿਟਾਇਰ ਨਹੀਂ ਹੋਏ ਸੀਗੇ, ਤੁਹਾਡੀ ਗੌਰਮੈਂਟ ਜੋਬ ਸੀ, ਪਹਿਲਾਂ ਕਿਹੜੀ ਕਲਾਸ ਨੂੰ ਪੜ੍ਹਾਉਂਦੇ?
ਮੈਂ ਟੈਂਥ ਤੱਕ ਹੀ ਮੋਸਟਲੀ ਪੜ੍ਹਾਇਆ, ਪਰ ਕਿਸੇ ਵੇਲੇ ਪਲੱਸ ਟੂ ਤੱਕ ਵੀ ਪੜ੍ਹਾ ਲੈਂਦਾ।
ਜੀ। ਤੇ ਕੀ ਹੋਇਆ ਸੀਗਾ ਤੁਹਾਡੀ ਵਾਈਫ ਨੂੰ ਕਿ ਉਹ ਚੱਲ ਗਏ?
ਉਹਨਾਂ ਦੀ ਡੈਥ ਹੋਈ ਹੈ, ਨੈਚੁਰਲ ਡੈਥ ਹੋ ਗਈ ਸੀ।
ਅੱਛਾ, ਤੇ ਹੁਣ ਬੱਚੇ ਮਤਲਬ ਕੀ ਮਿਲਣ ਆਉਂਦੇ ਨੇ ਜਾਂ ਫਿਰ ਗੱਲਬਾਤ ਕਰਦੇ ਨੇ ਤੁਹਾਡੇ ਨਾਲ?
ਨਹੀਂ, ਉਹ ਮਿਲਣ ਤਾਂ ਨਹੀਂ ਆਏ। ਹਾਂ, ਮੇਰੇ ਨਾਲ ਗੱਲਬਾਤ ਇੰਟਰ ਕੰਟੈਕਟ ਹੈਗੇ ਆ, ਉਹਨਾਂ ਨਾਲ ਮੇਰੀ ਗੱਲਬਾਤ ਮੋਸਟਲੀ ਡੇਲੀ ਹੁੰਦੀ ਰਹਿੰਦੀ।
ਹੂੰ। ਡੇਲੀ ਹੁੰਦੀ ਹੈ। ਕਿਸ ਤਰ੍ਹਾਂ ਲੱਗਦਾ ਜਿਵੇਂ ਕਿ ਬੱਚਿਆਂ ਨੂੰ ਦੇਖਦੇ ਹੋ, ਛੋਟੇ ਛੋਟੇ ਬੱਚਿਆਂ ਨੂੰ ਪੜ੍ਹਦਾ ਹੋਇਆ ਦੇਖਦੇ ਹੋ, ਉਹਨਾਂ ਨੂੰ ਪੜ੍ਹਾਉਂਦੇ ਹੋ, ਹੈ ਨਾ, ਕਿਸ ਤਰੀਕੇ ਦਾ ਮਤਲਬ ਕਿ ਫੀਲ ਹੁੰਦਾ ਹੈ?
ਅੱਛਾ ਫੀਲ ਹੁੰਦਾ,
ਲਾਈਕ ਇਹ ਟਾਈਮ ਇੱਦਾਂ ਦਾ ਹੁੰਦਾ ਨਾ ਕਿ ਬੰਦਾ ਮਤਲਬ ਕਿ ਆਪਣੇ ਸਾਰੇ ਦੁੱਖ ਭੁੱਲ ਜਾਂਦਾ ਹੈ, ਇੱਦਾਂ ਹੁੰਦਾ ਤੁਹਾਡੇ ਨਾਲ?
ਅੱਛਾ ਫੀਲ ਹੁੰਦਾ। ਮੇਰਾ ਮੋਰ ਓਵਰ ਮੈਨੂੰ ਆਪਣੇ ਆਪ ਨੂੰ ਵੀ ਬੜੀ ਸੈਟਿਸਫੈਕਸ਼ਨ ਮਹਿਸੂਸ ਹੁੰਦੀ ਹੈ, ਕਿਉਂਕਿ ਮੇਰਾ ਇਹ ਸ਼ੌਕ ਵੀ ਹੈ ਔਰ ਮੇਰਾ ਪ੍ਰੋਫੈਸ਼ਨ ਹੈ, ਮੈਨੂੰ ਅੱਛਾ ਲੱਗਦਾ।
ਹੂੰ। ਹੂੰ।
ਮੈਂ ਕਿਉਂਕਿ ਸਾਰਾ ਲਾਈਫ ਲੌਂਗ ਜਿਹੜਾ ਕੰਮ ਕੀਤਾ ਹੋਇਆ ਉਹ ਕਰਨ ਨੂੰ ਦੁਬਾਰਾ ਮਿਲ ਜੇ ਤਾਂ ਬਹੁਤ ਅੱਛਾ ਲੱਗਦਾ।
ਹੂੰ। ਬਿਲਕੁਲ। ਤੇ ਇੱਥੇ ਜਿਹੜੇ ਮਤਲਬ ਕਿ ਬੱਚੇ ਨੇ, ਕਿੰਨੇ ਕੁ ਬੱਚੇ ਨੂੰ ਤੁਸੀਂ ਅੱਜ ਤੱਕ ਜਿਹੜੇ ਪੜ੍ਹਾ ਚੁੱਕੇ ਹੋ ਤੇ ਕਿਹੜੇ ਬੱਚੇ ਜਿਹੜੇ ਨੇ ਕਿਹੜੇ ਕਿਹੜੇ ਮੁਕਾਮ ਤੱਕ ਜਿਹੜੇ ਪਹੁੰਚ ਚੁੱਕੇ ਨੇ?
ਇਸ ਤਰ੍ਹਾਂ ਡਿਟੇਲ ਤਾਂ ਮੇਰੇ ਕੋਲ ਨਹੀਂ ਹੈਗੀ, ਮੈਂ ਨਹੀਂ ਦੱਸ ਸਕਦਾ।
ਹੂੰ।
ਅੱਛੇ ਆਪਣੀ ਆਪਣੀ ਲਾਈਫ, ਸਕੂਲ teacher ਸਕੂਲ ਪੜ੍ਹਾ ਕੇ ਬੱਚੇ ਚਲੇ ਗਏ, ਬਾਅਦ ਦੇ ਵਿੱਚ ਬੱਚੇ ਬੱਚੇ ਜਿਹੜੇ ਕਾਲਜ ਗਏ, ਕੋਈ ਕਿਤੇ ਚਲੇ ਗਏ, ਉਹਨਾਂ ਦਾ ਸਕੂਲ teacher ਨਾਲ ਮੋਸਟਲੀ ਸਟੂ ਸਟੂਡੈਂਟ ਦਾ ਬਹੁਤਾ ਤ ਤਾਲੁਕ ਨਹੀਂ ਰਹਿੰਦਾ, ਕਿਉਂਕਿ ਬਾਅਦ 'ਚ ਕਾਲਜ students ਉਹਨਾਂ ਦੀ ਲਾਈਫ 'ਚ, ਇੱਕ ਕਾਲਜ teacher ਲਾਈਫ 'ਚ ਆ ਜਾਂਦੇ ਆ।
ਹੂੰ। ਬਿਲਕੁਲ।
ਇਸ ਤਰ੍ਹਾਂ
ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਾ ਕਿ ਹਾਂ ਘਰ ਦੇ ਵਿੱਚ ਇਕੱਲੇ ਰਹਿ ਗਏ ਹੋ ਜਾਂ ਫਿਰ ਤੁਹਾਨੂੰ ਮਤਲਬ ਕਿ ਕੁਛ ਹੈ ਨਹੀਂ ਕਰਨ ਦੇ ਵਿੱਚ, ਤਾਂ ਤੁਸੀਂ ਆਸ਼ਰਮ ਦੇ ਵਿੱਚ ਵੀ ਆ ਕੇ ਰਹਿ ਸਕਦੇ ਹੋ, ਕਿਉਂਕਿ ਤੁਹਾਨੂੰ ਇੱਥੇ ਹਰ ਤਰੀਕੇ ਦੀ ਜਿਹੜੀ ਫੈਸਿਲਿਟੀ ਉਹ ਵੀ ਮਿਲਦੀ ਹੈ। ਜੇਕਰ ਤੁਸੀਂ ਕੁਛ ਸੇਵਾ ਜਿਹੜੀ ਆਸ਼ਰਮ ਨੂੰ ਲੈ ਕੇ ਕਰਨਾ ਚਾਹੁੰਦੇ ਹੋ, ਉਹ ਵੀ ਜ਼ਰੂਰ ਜਿਹੜੀ ਕਰਨ ਦਾ ਮੌਕਾ ਮਿਲਦਾ ਹੈ। ਅੱਛਾ, ਆਸ਼ਰਮ ਦੀ ਫੈਸਿਲਿਟੀ ਨੂੰ ਲੈ ਕੇ ਗੱਲ ਕਰੀਏ, ਕੀ ਕੀ ਫੈਸਿਲਿਟੀਜ਼ ਨੇ ਜਿਹੜੇ ਇੱਥੇ ਮਿਲਦੀ ਆ, ਜਿਹੜੇ ਤੁਸੀਂ ਬਿਲਕੁਲ ਹੀ ਮਤਲਬ ਸੈਟਿਸਫਾਈ ਫੀਲ ਹੀ ਨਹੀਂ ਹੁੰਦੇ ਵੀ ਘਰੋਂ ਬਾਹਰ ਆ ਮੈਂ, ਐਂ ਲੱਗਦਾ ਵੀ ਘਰ ਹੀ ਆ ਮੈਂ।
ਜਿਸ ਤਰ੍ਹਾਂ ਡੇਲੀ ਲਾਈਫ ਜੋ ਰੂਟੀਨ 'ਚ ਘਰਾਂ 'ਚ ਰਹਿੰਦੇ, ਉਸ ਤਰ੍ਹਾਂ ਰਹਿ ਸਕਦੇ।
ਉਸ ਤਰ੍ਹਾਂ ਵੈਸੇ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ ਆਪਣੀ ਵਾਈਫ ਦੀ?
ਉਹ ਤਾਂ ਨੈਚੁਰਲ ਆ, ਹਰ ਇੱਕ ਬੰਦਾ ਵਾਈਫ ਦੇ ਜਾਣ ਤੋਂ ਬਾਅਦ ਇਕੱਲੇ ਲਈ ਬਹੁਤ ਔਖਾ ਵੀ ਹੈ।
ਹੂੰ। ਕਿ ਇੱਕ ਮਤਲਬ ਕਿਹੜਾ ਇੱਦਾਂ ਦਾ ਟਾਈਮ ਹੁੰਦਾ ਜਿਸ ਟਾਈਮ ਸਭ ਤੋਂ ਜ਼ਿਆਦਾ ਮਤਲਬ ਦੀ ਵਾਈਫ ਦੀ ਯਾਦ ਆਵੇ?
It it is very personal. ਬੋਲੋ, ਹਰ ਹਰ ਵੇਲੇ ਟਵੰਟੀ ਫੋਰ ਆਵਰਸ ਹੀ ਉਹ ਸਾਡੇ ਨਾਲ ਹੈ।
ਬਿਲਕੁਲ। ਅੱਛਾ, ਜਿਵੇਂ ਨਾ ਆਪਾਂ ਮਤਲਬ ਕਿ ਸਾਰਿਆਂ ਨਾਲ ਰਹਿੰਦੇ ਇੱਥੇ, ਮਤਲਬ ਕਿ ਤੁਹਾਡੇ ਕੋਈ ਫਰੈਂਡਸ ਬਣੇ ਆ ਵੀ ਹਾਂ ਆਪਾਂ ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਫਰੈਂਡਸ ਬਣ ਗਏ ਨੇ, ਬਹੁਤ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲਈਆਂ ਨੇ ਜਾਂ ਦੁੱਖ ਸੁੱਖ ਸਾਂਝੇ ਕਰ ਲਏ?
ਮੈਂ family ਮੈਂਬਰਸ ਦੀ ਤਰ੍ਹਾਂ ਰਹਿ ਰਹੇ ਅਸੀਂ।
family ਮੈਂਬਰਸ ਦੀ ਤਰ੍ਹਾਂ ਰਹਿ ਰਹੇ ਇੱਥੇ, ਮਤਲਬ ਬਿਲਕੁਲ ਸਫੀਸ਼ੀਐਂਟ ਹਰ ਇੱਕ ਚੀਜ਼ ਤੋਂ।
ਹੂੰ ਹਾਂਜੀ ਹਾਂਜੀ।
ਤੇ ਕੁਛ ਮਤਲਬ ਕਿ ਬੱਚੇ ਜਿਹੜੇ ਨੇ ਆਪਾਂ ਦੇਖ ਰਹੇ ਹਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੱਚੇ ਨਾ ਪੜ੍ਹਾਈ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਪਜ਼ਲ ਰਹਿੰਦੇ ਨੇ, ਹਰ ਬਹੁਤ ਜ਼ਿਆਦਾ ਮਤਲਬ ਦਿਮਾਗ ਦੇ ਵਿੱਚ ਬੋਝ ਪਾ ਕੇ ਬੈਠੇ ਰਹਿੰਦੇ ਵੀ ਹਾਂ ਇੱਦਾਂ ਆ, ਉੱਦਾਂ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹੂੰਗਾ ਕਿ hard work is the only key, no short work, no no shortcut.
ਅੱਛਾ। ਅੱਛਾ, ਕਈ ਬੱਚਿਆਂ ਨੂੰ ਨਾ ਮੈਥ ਅਤੇ ਸਾਇੰਸ ਦੋਨੇ ਹੀ ਬੜੇ ਔਖੇ ਲੱਗਦੇ, ਕਈ ਨੂੰ ਸਾਇੰਸ ਦੇ ਵਿੱਚ ਇੰਟਰਸਟ ਹੁੰਦਾ, ਕਈ ਨੂੰ ਮੈਥ ਦੇ ਵਿੱਚ ਇੰਟਰਸਟ ਹੁੰਦਾ। ਤੁਹਾਨੂੰ ਕੀ ਲੱਗਦਾ ਕਿਸ ਤਰੀਕੇ ਨਾਲ ਬੈਲੈਂਸ ਕਰਕੇ ਜਿਹੜੇ ਮੈਥ ਅਤੇ ਸਾਇੰਸ ਦੋਨਾਂ ਨੂੰ ਈਜ਼ੀ ਬਣਾਇਆ ਜਾ ਸਕਦਾ ਹੈ?
ਦੇਖੋ, ਇਹ ਹੈ ਕਿ teacher 'ਤੇ ਡਿਪੈਂਡ ਕਰਦਾ ਆ ਕਿ teacher ਕਿਸ ਤਰੀਕੇ ਨਾਲ ਮੋਟੀਵੇਟ ਕਰਦਾ।
ਹੂੰ। ਹੂੰ।
ਮੋਟੀਵੇਟ ਕਰੋ ਤਾਂ ਕੋਈ ਸਬਜੈਕਟ ਵੀ ਡਿਫੀਕਲਟ ਨਹੀਂ ਹੈ।
ਜੀ।
All subject are easy. It is teacher ਲਈ ਹੈ ਕਿ teacher ਮੋਟੀਵੇਸ਼ਨ ਕਿੱਦਾਂ ਕਰਦਾ,
ਹੂੰ ਮਤਲਬ ਹਰ ਇੱਕ ਚੀਜ਼ ਨੂੰ ਸਮਝਾਉਣਾ, ਉਹਨਾਂ ਨੂੰ ਪੜ੍ਹਾਉਣਾ, Motivate ਕਰਨਾ।
ਮੋਟੀਵੇਟ ਕਰਨਾ, how to. Yes, only motivation is the only method.
ਤੇ ਤੁਹਾਨੂੰ ਆਪਣੇ ਟਾਈਮ ਦੇ ਵਿੱਚ ਕਿਹੜਾ ਸਬਜੈਕਟ ਹੈ ਜਿਹੜਾ ਸਭ ਤੋਂ ਜ਼ਿਆਦਾ ਔਖਾ ਲੱਗਦਾ ਸੀ ਜਦ ਤੁਸੀਂ ਪੜ੍ਹਦੇ ਹੁੰਦੇ ਸੀ?
ਮੈਨੂੰ ਪੰਜਾਬੀ, ਹਿੰਦੀ, ਜਿਹੜੀ ਹਿੰਦੀ, ਪੰਜਾਬੀ ਮੋਸਟਲੀ
ਪੰਜਾਬੀ, ਹਿੰਦੀ। ਅੱਛਾ, ਇਹ ਤੁਹਾਨੂੰ ਔਖੀ ਲੱਗਦੀ ਸੀ, ਲੇਕਿਨ ਅੱਜ ਦੇ ਟਾਈਮ ਦੇ ਬੱਚਿਆਂ ਨੂੰ ਤਾਂ ਇਹ ਸਭ ਤੋਂ ਜ਼ਿਆਦਾ ਈਜ਼ੀ ਲੱਗਦੀ,
ਇਹ ਔਖੀਆਂ ਲੱਗਦੀਆਂ, ਈਜ਼ੀ ਲੱਗਦੇ ਆ। ਨਹੀਂ, ਮਤਲਬ ਡਿਫੀਕਲਟ ਦਾ ਮਤਲਬ ਮੈਨੂੰ ਮੈਥ ਸਾਇੰਸ 'ਤੇ ਸ਼ੌਕ ਸੀ, ਇੰਟਰਸਟ ਸੀਗਾ।
ਜ਼ਿਆਦਾ ਇੰਟਰਸਟ ਸੀ।
ਹਿੰਦੀ ਪੰਜਾਬੀ ਘੱਟ ਪੜ੍ਹਦਾ ਸੀ ਕਿ ਮੈਨੂੰ ਇਹੀ ਹੁੰਦਾ ਸੀ ਇਹਨਾਂ 'ਚ ਜ਼ਿਆਦਾ ਨੰਬਰ ਆ ਜਾਣ ਮੈਥ ਸਾਇੰਸ।
ਅੱਛਾ, ਕੁਝ ਲਾਈਫ ਦਾ ਇੱਕ ਇੱਦਾਂ ਦਾ ਤਜਰਬਾ ਜਾਂ ਫਿਰ ਇੱਦਾਂ ਦਾ ਕੁਝ ਤੁਹਾਡੇ ਨਾਲ ਹੈਪਨਿੰਗ ਹੋਈ ਹੋਵੇ ਜੋ ਤੁਸੀਂ ਅੱਜ ਸਾਨੂੰ ਦੱਸਣਾ ਚਾਹੁੰਦੇ ਹੋ?
ਨਾ, ਇਹੋ ਜਿਹੀ ਕੋਈ ਗੱਲ ਨਹੀਂ ਮੇਰੇ ਕੋਲ।
ਕੋਈ ਕੋਈ ਹੋਈ ਹੋਈ ਹੋਵੇ?
No,
ਕੋਈ ਨਹੀਂ ਹੋਈ? ਕਿਆ ਬਾਤ। ਸਰ, ਕੋਈ ਮੈਸੇਜ ਆਪਣੇ ਵੱਲੋਂ ਐਜ਼ ਅ teacher ਬੱਚੇ ਨੂੰ ਕੀ ਮੈਸੇਜ ਜਿਹੜਾ ਹੈ ਤੁਸੀਂ ਦੇਣਾ ਚਾਹੋਗੇ, ਕੀ ਉਹਨਾਂ ਨੂੰ ਜਿਹੜਾ ਹੈ ਕਹਿਣਾ ਚਾਹੋਗੇ?
hard work, only hard work.
Hard work. ਅੱਛਾ, ਨਿਸ਼ਕਾਮ ਆਸ਼ਰਮ ਦੇ ਵਿੱਚ ਬੈਠੇ ਆ, ਪਹਿਲਾਂ ਤਾਂ ਇਹ ਦੱਸੋ ਕਿ ਇੱਥੇ ਰਹਿੰਦੇ ਹੋਏ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਜਿਹੜਾ ਹੋ ਗਿਆ?
ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ। ਸੱਤ ਸਾਲ ਦੇ ਵਿੱਚ ਕੀ ਕੁਛ ਇੱਥੇ ਜਿਹੜਾ ਅਚੀਵ ਕੀਤਾ ਹੈ, ਕੀ ਕੁਛ ਜਿਹੜਾ ਇੱਥੇ ਦੇਖਿਆ ਆ, ਕੀ ਕੁਛ ਜਿਹੜਾ ਹੈ ਇੱਥੇ ਰਹਿ ਕੇ ਮਤਲਬ ਕਿ ਫੀਲ ਕੀਤਾ ਹੈ?
ਇੱਥੇ ਰਹਿ ਕੇ ਸੇਵਾ ਕਰਨੀ ਸਿੱਖੀ, ਇਨਸਾਨੀਅਤ ਦੀ ਸੇਵਾ ਕਰਨੀ ਸੀ ਜਿੰਨੀ ਜ਼ਿਆਦਾ।
ਹੂੰ ਇਹਨਾਂ ਦੇ ਮਤਲਬ ਕਿ ਅ, ਕਾਫੀ ਮਤਲਬ ਕਿ ਅ, ਕੰਧਾਂ 'ਤੇ ਵੀ ਲਿਖਿਆ ਹੋਇਆ ਕਿ ਅ, ਕੀ ਕਹਿੰਦੇ ਆ ਨਾ ਕਿ ਕਿ ਤੁਸੀਂ ਉਹਨਾਂ ਨੂੰ ਬਾਹਰ ਕੱਢ ਰਹੇ ਹੋ ਜਿਹੜੇ ਕਿ ਮਹਿਸੂਸ ਕਰ ਸਕਦੇ, ਆਪਾਂ ਨਾਲ ਗੱਲ ਕਰ ਸਕਦੇ, ਅਤੇ ਉਹਨਾਂ ਨੂੰ ਘਰੇ ਰੱਖਿਆ ਹੋਇਆ ਜਿਨ੍ਹਾਂ ਨੂੰ ਆਪਾਂ ਸਿਰਫ ਦੇਖ ਸਕਦੇ, ਸਿਰਫ ਉਹਨਾਂ ਨੂੰ ਕਹਿ ਸਕਦੇ, ਪਰ ਆਪਾਂ ਉਹਨਾਂ ਦੀ ਕਦੇ ਸੁਣ ਨਹੀਂ ਸਕਦੇ। ਇਹਨਾਂ ਦੇ ਹਮੇਸ਼ਾ ਇਹ ਮੈਸੇਜ ਲਿਖਿਆ ਹੁੰਦਾ, ਤੁਹਾਨੂੰ ਲੱਗਦਾ ਇਹ ਮੈਸੇਜ ਬਿਲਕੁਲ ਸਹੀ ਹੈ?
ਸਹੀ ਹੈ ਬਿਲਕੁਲ। ਸੇਵਾ ਇੱਥੇ ਆ ਕੇ ਸੇਵਾ ਤੁਸੀਂ ਸਿੱਖ ਸਕਦੇ ਹੋ ਕਿ ਕਿਸ ਤਰ੍ਹਾਂ ਸੇਵਾ ਕਰਨੀ ਹੈ।
ਹੂੰ ਤੇ ਤੁਹਾਡਾ ਟਾਈਮਿੰਗ ਕੀ ਹੈ, ਕਦੋਂ ਤੋਂ ਲੈ ਕੇ ਕਦੋਂ ਤੱਕ ਤੁਸੀਂ ਜਾਂਦੇ ਹੋ, ਬੱਚੇ ਨੂੰ ਪੜ੍ਹਾਉਂਦੇ ਹੋ?
ਮੈਂ ਮਾਰਨਿੰਗ ਸਵੇਰੇ ਨੌ ਵਜੇ ਜਾ ਕੇ ਮੈਂ ਆਪਣੇ ਪੀਰੀਅਡ ਲੈਣਾ, ਤਿੰਨ ਪੀਰੀਅਡ ਲੈ ਕੇ ਆਇਆ।
ਹੂੰ ਕਿੰਨੇ ਵਜੇ ਵਾਪਸ ਆਉਂਦੇ ਹੋ?
ਮੈਂ ਅਬਾਊਟ ਟਵੈਲਵ ਥਰਟੀ।
ਫਿਰ ਟਵੈਲਵ ਥਰਟੀ ਆਉਣ ਤੋਂ ਬਾਅਦ ਕਿਸ ਤਰੀਕੇ ਨਾਲ ਆਪਣਾ ਟਾਈਮ ਜਿਹੜਾ ਸਪੈਂਡ ਕਰਦੇ ਹੋ, ਕੀ ਕੀ ਕਰਦੇ ਹੋ ਡੇਲੀ ਰੂਟੀਨ?
ਫਿਰ rest.
Only rest.
Yes,
Paper ਵਗੈਰਾ ਵੀ ਬਣਾਉਂਦੇ ਹੋ?
ਉਹ ਬਣਾਉਣੇ ਪੈਂਦੇ, ਉਹ ਤਾਂ ਨੈਚੁਰਲ ਰੂਟੀਨ ਹੈ।
ਅੱਛਾ, ਇੱਦਾਂ ਹੁੰਦਾ ਬੱਚੇ ਕਹਿੰਦੇ ਸਰ ਸਾਨੂੰ ਪੇਪਰ ਦਾ ਇਹ ਇੰਪੋਰਟੈਂਟ ਕੁਐਸਚਨ ਦੱਸ ਦਿਓ ਜਾਂ ਫਿਰ ਸਾਨੂੰ ਦੱਸ ਦਿਓ ਵੀ ਪੇਪਰ ਦੇ ਵਿੱਚ ਕੀ ਆਉਣਾ ਹੈ?
ਹਾਂ, ਹੁੰਦਾ ਇਸ ਤਰ੍ਹਾਂ।
ਕਰਦੇ ਆ ਬੱਚੇ ਇੱਦਾਂ?
ਹਾਂਜੀ, ਉਹ ਤਾਂ ਕਹਿਣਾ ਹੀ ਹੈ ਬੱਚਿਆਂ ਨੇ, ਨੈਚੁਰਲ।
ਹੂੰ ਅੱਛਾ, ਤੁਸੀਂ ਇਹ ਦੱਸੋ, ਬਹੁਤ ਜ਼ਿਆਦਾ ਮਤਲਬ ਕਿ ਸਟ੍ਰਿਕਟ ਹੋ ਕਿ ਬਹੁਤ ਜ਼ਿਆਦਾ ਨੋਰਮਲ ਹੋ, ਕਿ ਬਹੁਤ ਜ਼ਿਆਦਾ ਮਤਲਬ ਬੱਚੇ ਨੂੰ ਮਤਲਬ ਐਜ਼ ਹੈ ਆਪਾਂ ਕਹਿੰਦੇ ਹਾਂ ਬਹੁਤ ਜ਼ਿਆਦਾ ਅਟਰੈਕਟ ਕਰਕੇ ਰੱਖਦੇ ਹੋ?
ਮੋਡਰੇਟ।
ਮੋਡਰੇਟ ਹੋ ਤੁਸੀਂ, ਮਤਲਬ ਕਮ ਤੋਂ ਕਮ।
ਹੂੰ
ਪਰ ਕਿਸੇ ਪਰ ਬੱਚੇ ਡਰਦੇ ਆ ਤੁਹਾਡੇ ਤੋਂ?
ਡਰਦੇ ਡਰਦੇ।
ਮੈਨੂੰ ਵੀ ਡਰ ਲੱਗ ਰਿਹਾ, ਸਹੀ ਗੱਲ ਦੱਸਾਂ।
ਤੇ ਜਿਵੇਂ ਕਿ ਗੱਲ ਕਰਕੇ ਤੁਹਾਡੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਿਆ। ਅ, ਜਿਵੇਂ ਕਿ ਇਹਨਾਂ ਨਾਲ ਜੇ ਗੱਲ ਕੀਤੀ ਜਾਵੇ, ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੇ ਰਿਟਾਇਰ ਹੋ ਜਾਂਦੇ ਆ, ਘਰਦਿਆਂ ਦੀ ਇਹਨਾਂ ਦੀ ਜਿਹੜੀ ਡੈਥ ਹੋ ਜਾਂਦੀ, ਬੱਚੇ ਬਾਹਰ ਨੇ, ਪਰ ਉਸ ਤੋਂ ਬਾਅਦ ਜਿਹੜੀ ਆਪਣੀ ਲਾਈਫ ਇਹਨਾਂ ਨੇ ਦੁਬਾਰਾ ਸਟਾਰਟ ਕੀਤੀ ਨਿਸ਼ਕਾਮ ਆਸ਼ਰਮ ਦੇ ਵਿੱਚ ਆ ਕੇ। ਇੱਥੇ ਆ ਕੇ ਇਹਨਾਂ ਨੇ ਬੱਚਿਆਂ ਨੂੰ, ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਨੇ ਜਿੰਨਾ ਜਿਹੜੇ ਬੱਚੇ ਜਿਹੜੇ ਅ, ਫੀਸ ਨਹੀਂ ਦੇ ਸਕਦੇ ਜਾਂ ਫਿਰ ਉਹਨਾਂ ਦੇ ਜਿਹੜੇ ਘਰ ਦੇ ਆਰਥਿਕ ਤੇ ਮਾਨਸਿਕ ਰੂਪ ਨਾਲ ਬਿਲਕੁਲ ਵੀ ਸਹੀ ਨਹੀਂ ਹੈਗੇ, ਘਰ ਦੇ ਵਿੱਚ ਫਾਈਨੈਂਸ਼ੀਅਲ ਪ੍ਰੋਬਲਮ ਆ, ਇਹ ਜਿਹੜੇ ਨੇ ਬਿਲਕੁਲ ਫ੍ਰੀ ਦੇ ਵਿੱਚ ਸੇਵਾ ਕਰ ਰਹੇ ਨੇ। ਜੇਕਰ ਤੁਸੀਂ ਵੀ ਇਕੱਲੇ ਰਹਿੰਦੇ ਹੋ, ਤੁਹਾਡੇ ਘਰ ਦੇ ਬਾਹਰ ਰਹਿੰਦੇ ਨੇ ਜਾਂ ਤੁਹਾਡੇ ਘਰਦਿਆਂ ਦੀ ਡੈਥ ਹੋ ਚੁੱਕੀ ਹੈ ਜਾਂ ਕਿਤੇ ਨਾ ਕਿਤੇ ਤੁਹਾਡਾ ਟਾਈਮ ਨਹੀਂ ਸਪੈਂਡ ਹੋ ਰਿਹਾ, ਤੇ ਅਸੀਂ ਇਹੀ ਕਵਾਂਗੇ ਤੁਸੀਂ ਨਿਸ਼ਕਾਮ ਆਸ਼ਰਮ ਦੇ ਵਿੱਚ ਆ ਕੇ ਜਾਂ ਕਿਸੇ ਵੀ ਜਿਹੜਾ ਵੀ ਆਸ਼ਰਮ ਜਿਹੜਾ ਤੁਹਾਡੇ ਲਾਗੇ ਲੱਗਦਾ ਜਾਂ ਕੋਈ ਵੀ ਐਨ ਜੀ ਓ, ਉੱਥੇ ਜਾ ਕੇ ਆਪਣਾ ਟਾਈਮ ਜਿਹੜਾ ਸਪੈਂਡ ਕਰੋ, ਕਿਉਂਕਿ ਆਪਾਂ ਕਹਿੰਦੇ ਆ ਕਿ ਨੈਚੁਰਲ ਨਾਲ ਰਹਿ ਕੇ ਇੱਕ ਜਿਊਣ ਦਾ ਨਵਾਂ ਤਰੀਕਾ ਜਿਹੜਾ ਹੈ ਸਿੱਖਣ ਨੂੰ ਮਿਲਦਾ ਹੈ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।